ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦਰਮਿਆਨ ਜਿੱਥੇ ਇਸ ਵੇਲੇ ਅੱਜ ਦੀ ਤਰੀਕ ਤੱਕ ਪੰਜਾਬ ਅੰਦਰ ਹੜ੍ਹਾਂ ਦੀ ਸਿਚੁਏਸ਼ਨ ਬਣੀ ਹੋਈ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਉਸ ਉਪਰੰਤ ਜਿਹੜੇ ਫਲੱਡ ਵਿਕਟਮਸ ਹੈਗੇ ਆ, ਜਿਨ੍ਹਾਂ ਲੋਕਾਂ ਦਾ ਬਹੁਤ ਸਾਰਾ ਪਸ਼ੂ ਧਨ ਤੇ ਹੋਰ ਫਸਲਾਂ ਦਾ ਨੁਕਸਾਨ ਹੋਇਆ ਆ, ਉਹਨਾਂ ਨੂੰ ਜਿਹੜੀ ਰਾਹਤ ਸਮੱਗਰੀ ਆ ਉਹ ਬੜੀ ਵੱਡੀ ਪੱਧਰ ਤੇ ਵੰਡੀ ਤਾਂ ਜਾ ਰਹੀ ਆ, ਔਰ ਲੋਕਾਂ ਵੱਲੋਂ ਦਾਨ ਦੇਣ ਦੇ ਵਿੱਚ ਵੀ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਲੇਕਿਨ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਇਹਨੂੰ ਆਰਗੇਨਾਈਜ਼ ਕੀਤਾ ਜਾ ਸਕਦਾ ਹੈ ਸਾਰੀ ਡਿਸਟ੍ਰੀਬਿਊਸ਼ਨ ਨੂੰ। ਤੇ ਲਾਸਟ ਦੇ ਵਿੱਚ ਇੱਕ ਵਧੀਆ ਜਾਣਕਾਰੀ ਤੁਹਾਨੂੰ ਦੇਵਾਂਗੇ ਕਿ ਵਕਤ ਦੀਆਂ ਸਰਕਾਰਾਂ ਪੰਜਾਬ ਦੀਆਂ ਕਿਸ ਤਰ੍ਹਾਂ ਜਿਹੜੇ ਅਨਇੰਪਲਾਏ ਸਾਡੇ ਮੁੰਡੇ ਕੁੜੀਆਂ ਆ ਉਹਨਾਂ ਦੇ ਨਾਲ ਕੋਝਾ ਮਜ਼ਾਕ ਕਰਦੀਆਂ ਆ ਰਹੀਆਂ ਆ। ਔਰ ਇਸ ਵੇਲੇ ਅਨਇੰਪਲਾਇਡ ਦੀ ਜਿਹੜੇ ਮੁੰਡੇ ਕੁੜੀਆਂ ਆ ਉਹਨਾਂ ਦੇ ਕਿੰਨੇ ਕੁ ਨੰਬਰ ਹੈ ਜਾਂ ਉਹਨਾਂ ਦੀ ਇਸ ਵੇਲੇ ਕਿੰਨੀ ਕੁ ਹਾਲਾਤ ਆ, ਉਹਦੇ ਬਾਰੇ ਵੀ ਚਾਨਣਾ ਪਾਵਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਕਿ ਪੰਜਾਬ ਅੰਦਰ ਇਸ ਵੇਲੇ ਹੜ੍ਹਾਂ ਦੀ ਸਿਚੁਏਸ਼ਨ ਕੀ ਹੈਗੀ ਆ, ਕਿਉਂਕਿ ਪੰਜਾਬ ਦੇ ਤੇਈ ਜ਼ਿਲ੍ਹੇ ਇਹਨਾਂ ਹੜ੍ਹਾਂ ਨੇ ਪ੍ਰਭਾਵਿਤ ਕੀਤੇ ਆ ਔਰ ਜਿਹਦੇ ਵਿੱਚ ਚੌਦਾਂ ਸੌ ਪਿੰਡ ਜਿਹੜਾ ਆ ਉਹ ਇਸ ਹੜ੍ਹਾਂ ਦੀ ਮਾਰ ਹੇਠ ਆਇਆ ਹੈ, ਜਿੱਥੇ ਲੋਕਾਂ ਦੀਆਂ ਫਸਲਾਂ ਦਾ ਵੀ ਨੁਕਸਾਨ ਹੋਇਆ ਆ, ਲੋਕਾਂ ਦਾ ਪਸ਼ੂ ਧਨ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਔਰ ਇਹਦੇ ਵਿੱਚ ਅੱਜ ਦੀ ਤਰੀਕ ਤੱਕ ਇਹਨਾਂ ਹੜ੍ਹਾਂ ਵਿੱਚ ਮਰਨ ਵਾਲੇ ਬੰਦਿਆਂ ਦੀ ਗਿਣਤੀ ਜਿਹੜੀ ਆ ਉਹ ਛਪੰਜਾ ਦੱਸੀ ਜਾਂਦੀ ਹੈ ਕੁੱਲ ਮਿਲਾ ਕੇ। ਔਰ ਇਹਦਾ ਜਿਹੜਾ ਰਕਬਾ ਆ ਜਿਹੜਾ ਬਰਬਾਦ ਹੋਇਆ ਆ ਉਹ ਇੱਕ ਲੱਖ ਅਠਾਨਵੇਂ ਹਜ਼ਾਰ ਤੇ ਪੰਜ ਸੌ ਪੱਚੀ ਏਕੜ ਹੈਕਟੇਅਰ ਇਹ ਇਹਨਾਂ ਇਲਾਕਾ ਜਿਹੜਾ ਹੜ੍ਹਾਂ ਨੇ ਬਰਬਾਦ ਕਰ ਦਿੱਤਾ ਹੈ। ਔਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੋਇਆ, ਜਿੱਥੇ ਚਾਲੀ ਹਜ਼ਾਰ ਇੱਕ ਸੌ ਉਣਹੱਤਰ ਹੈਕਟੇਅਰ ਰਕਬਾ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ ਹੈ। ਉਸ ਤੋਂ ਦੂਸਰੇ ਨੰਬਰ ਦੇ ਉੱਤੇ ਪਟਿਆਲਾ ਦੇ ਵਿੱਚ ਇੱਕ ਲੱਖ ਤੇ ਸਤਾਰਾਂ ਹਜ਼ਾਰ ਛੇ ਸੌ ਨੱਬੇ ਹੈਕਟੇਅਰ ਜਿਹੜਾ ਉਹ ਬਰਬਾਦ ਹੋਇਆ ਆ। ਇਸੇ ਤਰ੍ਹਾਂ ਤਰਨਤਾਰਨ ਦੇ ਵਿੱਚ ਬਾਰਾਂ ਹਜ਼ਾਰ ਅੱਠ ਸੌ ਅਠਾਈ ਤੇ ਸਭ ਤੋਂ ਘੱਟ ਜਿਹੜਾ ਰਕਬਾ ਹੜ੍ਹਾਂ ਦੀ ਮਾਰ ਹੇਠ ਆਇਆ ਆ, ਉਹ ਮੋਗਾ ਜ਼ਿਲ੍ਹੇ ਦੇ ਵਿੱਚ ਦਾ ਆਉਂਦਾ ਆ, ਜਿੱਥੇ ਬਾਈ ਸੌ ਚਾਲੀ ਹੈਕਟੇਅਰ ਰਕਬਾ ਜਿਹੜਾ ਉਹ ਹੜ੍ਹਾਂ ਦੀ ਮਾਰ ਨੇ ਪ੍ਰਭਾਵਿਤ ਕੀਤਾ ਹੈ। ਹੁਣ ਜਿਸ ਦਿਨ ਦੇ ਹੜ੍ਹ ਆਏ ਆ, ਪੰਜਾਬ ਦੇ ਬਹਾਦਰ ਲੋਕਾਂ ਨੇ ਔਰ ਪੰਜਾਬ ਵਿਚਲੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਗਾਇਕ ਕਲਾਕਾਰਾਂ ਨੇ ਔਰ ਜਿਹੜੇ ਸਾਡੇ ਫਿਲਮ ਇੰਡਸਟਰੀ ਵਿੱਚ ਕੰਮ ਕਰਨ ਵਾਲੇ ਮੁੰਡੇ ਕੁੜੀਆਂ ਆ, ਧਾਰਮਿਕ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੰਡੀਵਿਜੂਅਲ ਤੌਰ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਦਿਨ ਰਾਤ ਇਹਨਾਂ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਕੀਤਾ ਹੋਇਆ ਹੈ। ਇੱਥੇ ਹੀ ਬਸ ਨਹੀਂ, ਬਹੁਤ ਸਾਰੇ ਲੋਕਾਂ ਨੇ, ਜਿਨ੍ਹਾਂ ਵਿੱਚ ਗਾਇਕ ਕਲਾਕਾਰ ਵੀ ਆ, ਦੂਸਰੇ ਵੀ ਆ, ਉਹਨਾਂ ਨੇ ਆਪਣੇ ਵੱਲੋਂ ਕਰੋੜਾਂ ਰੁਪਈਆ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਦਿੱਤਾ ਆ ਔਰ ਹੋਰ ਵੀ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਆ। ਔਰ ਉਹਦੇ ਵਿੱਚ ਇੱਕ ਗੱਲ ਜਿਹੜੀ ਅਸੀਂ ਦੇਖੀ ਆ ਕਿ ਜਦੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੁੰਦੀ ਆ, ਉਹਨਾਂ ਨੂੰ ਉਹਨਾਂ ਦੀ ਲੋੜ ਦਾ ਸਮਾਨ ਦਿੱਤਾ ਜਾ ਰਿਹਾ ਹੁੰਦਾ ਆ, ਤਾਂ ਉਹਦੇ ਵਿੱਚ ਕੁਝ ਗੱਲਾਂ ਸਾਡੇ ਨੋਟਿਸ ਵਿੱਚ ਆਈਆਂ ਜਿਹੜੀਆਂ ਕਿ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ ਕਿ ਕਈ ਜਗ੍ਹਾ ਦੇ ਉੱਤੇ ਜਿਹੜੇ ਲੋੜਵੰਦ ਵਿਅਕਤੀ ਆ, ਜਿਹੜੇ ਖਾਸ ਤੌਰ ਤੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਵੀ ਹੋਏ ਆ, ਲੇਕਿਨ ਉਹ ਆਪਣੇ ਆਪ ਨੂੰ ਕਿਸੇ ਬਾਹਰ ਜਾਣ ਜਾਂ ਕਿਸੇ ਨੂੰ ਸੁੱਖ ਸੁਨੇਹਾ ਭੇਜਣ ਦੇ ਸਮਰੱਥ ਨਹੀਂ ਹਨ, ਜਿਨ੍ਹਾਂ ਵਿੱਚ ਕੋਈ ਬਜ਼ੁਰਗ ਜੋੜਾ ਵੀ ਆ, ਕੋਈ ਐਸਾ ਪਰਿਵਾਰ ਵੀ ਆ ਜਿਨ੍ਹਾਂ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਕਿ ਉਹਨਾਂ ਨੇ ਕਿੱਥੇ ਆਪਣੀਆਂ ਆਪਣੀ ਸਹਾਇਤਾ ਲੈਣ ਦੇ ਲਈ ਪਹੁੰਚ ਕਰਨੀ ਆ। ਇਹੋ ਜਿਹੀਆਂ ਗੱਲਾਂ ਬਹੁਤ ਸਾਰੀਆਂ ਦੇਖਣ ਸੁਣਨ ਨੂੰ ਵੀ ਮਿਲੀਆਂ ਆ। ਲੇਕਿਨ ਇੱਕ ਗੱਲ ਥੋੜ੍ਹੀ ਜਿਹੀ ਹੈਰਾਨੀ ਵਾਲੀ ਆ ਕਿ ਇੰਨੀ ਰਾਹਤ ਸਮੱਗਰੀ ਅੱਜ ਪੰਜਾਬ ਦੇ ਵਿੱਚ ਇਕੱਠੀ ਹੋ ਚੁੱਕੀ ਆ ਕਿ ਓਨੀ ਰਾਹਤ ਸਮੱਗਰੀ ਨੂੰ ਲੈਣ ਦੇ ਲਈ ਜਾਂ ਉਹਨੂੰ ਵੰਡਣ ਦੇ ਲਈ ਕੋਈ ਜਗ੍ਹਾ ਜਿਹੜੀ ਉਹਨਾਂ ਨੂੰ ਦਿਖਾਈ ਨਹੀਂ ਦਿੱਤੀ ਦੇ ਰਹੀ, ਜਿੱਥੇ ਜਿਹੜੇ ਡੋਨਰ ਆ, ਜਿਹੜੇ ਦਾਨ ਦੇਣ ਵਾਲੇ ਸੱਜਣ ਆ ਜਾਂ ਸੰਸਥਾਵਾਂ ਆ। ਲੇਕਿਨ ਇੱਕ ਦੋ ਜਿਹੜੀਆਂ ਚੀਜ਼ਾਂ ਮੈਂ ਦੇਖੀਆਂ ਆ ਇੱਥੇ ਵੀਡੀਓ ਦੇ ਵਿੱਚ ਕਿ ਇੱਕ ਬਜ਼ੁਰਗ ਜੋੜਾ ਜਿਹੜਾ ਮੀਆਂ ਬੀਬੀ ਦੋਨੋਂ ਸੀ, ਉਹਨਾਂ ਕੋਲ ਕਿਸੇ ਨੌਜਵਾਨਾਂ ਨੇ ਪਹੁੰਚ ਕੀਤੀ। ਜਿਸ ਜਗ੍ਹਾ ਤੇ ਉਹ ਡੇਰਾ ਉਹਨਾਂ ਦਾ ਜਾਂ ਘਰ ਘਾਟ ਦਿਖਾਇਆ ਜਾ ਰਿਹਾ ਸੀ, ਉੱਥੋਂ ਲੱਗਦਾ ਸੀ ਕਿ ਉਹ ਲੋਕਾਂ ਨੇ ਕਦੇ ਬਾਹਰ ਨਿਕਲ ਕੇ ਵੀ ਆਪਣੇ ਘਰ ਚੋਂ ਨਹੀਂ ਦੇਖਿਆ ਔਰ ਉਹਨਾਂ ਨੂੰ ਇਹ ਇਸ ਗੱਲ ਦੀ ਵੀ ਜਾਣਕਾਰੀ ਨਹੀਂ ਸੀ ਕਿ ਉਹਨਾਂ ਨੇ ਇਹ ਸਹਾਇਤਾ ਲੈਣ ਦੇ ਲਈ ਕਿਸ ਆਦਮੀ ਨੂੰ, ਕਿਸ ਸੰਸਥਾ ਨੂੰ ਔਰ ਕਿੱਥੇ ਅਪਰੋਚ ਕਰਨੀ ਆ, ਕਿਉਂਕਿ ਉਹਨਾਂ ਕੋਲ ਕਿਸੇ ਕਿਸਮ ਦਾ ਸੈੱਲ ਫੋਨ ਹੋਣ ਦਾ ਤਾਂ ਸਵਾਲ ਨਹੀਂ ਪੈਦਾ ਹੁੰਦਾ, ਕਿਉਂਕਿ ਉਹ ਇਹੋ ਜਿਹੀ ਫਾਈਨੈਂਸ਼ੀਅਲ ਕੰਡੀਸ਼ਨ ਦੇ ਵਿੱਚ ਰਹਿ ਰਹੇ ਸਨ ਜਿੱਥੇ ਕੋਈ ਵੀ ਜਿਹੜਾ ਦਾਨੀ ਸੱਜਣ ਹੈ ਜਾਂ ਜਿਹੜੀ ਕੋਈ ਵੀ ਟੀਮ ਹੈ, ਉਹਨਾਂ ਤੱਕ ਉਹ ਪਹੁੰਚ ਨਹੀਂ ਸਕੀ ਕਿਸੇ ਕਾਰਨ ਦੇ ਕਾਰਨ। ਸੋ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੂੰ, ਜਿੰਨੀਆਂ ਵੀ ਇਸ ਰਾਹਤ ਕਾਰਜਾਂ ਵਿੱਚ ਲੱਗੀਆਂ ਹੋਈਆਂ ਆ, ਉਹਨਾਂ ਨੂੰ ਬੇਨਤੀ ਆ, ਕਿਉਂਕਿ ਇਹ ਕੰਮ ਬਹੁਤ ਵੱਡਾ ਹੈ, ਕੋਈ ਇੱਕ ਪਿੰਡ ਦਾ, ਦੋ ਪਿੰਡਾਂ ਦਾ ਕੰਮ ਨਹੀਂ ਜਾਂ ਸੌ ਪੰਜਾਹ ਪਰਿਵਾਰਾਂ ਦਾ ਕੰਮ ਨਹੀਂ। ਇਹਨੂੰ ਜਦ ਤੱਕ ਤੁਸੀਂ ਆਰਗੇਨਾਈਜ਼ ਨਹੀਂ ਕਰੋਗੇ ਸਾਰੀ ਡਿਸਟ੍ਰੀਬਿਊਸ਼ਨ ਨੂੰ, ਤਦ ਤੱਕ ਤੁਸੀਂ ਸਹੀ ਪਰਿਵਾਰਾਂ ਤੱਕ, ਸਹੀ ਬੰਦਿਆਂ ਤੱਕ ਆਪਣੀ ਰਾਹਤ ਸਮੱਗਰੀ ਲੈ ਕੇ ਨਹੀਂ ਪਹੁੰਚ ਸਕਦੇ। ਤੁਹਾਨੂੰ ਚਾਹੀਦਾ ਆ, ਅਸੀਂ ਇੱਥੇ ਇਹ ਸਲਾਹ ਦੇ ਸਕਦੇ ਹਾਂ, ਇਹ ਕਹਿ ਸਕਦੇ ਹਾਂ, ਇਹ ਬੇਨਤੀ ਕਰ ਸਕਦੇ ਹਾਂ ਕਿ ਤੁਸੀਂ ਸਾਰੀ ਇਹ ਜਿਹੜੀ ਡਿਸਟ੍ਰੀਬਿਊਸ਼ਨ ਹੈ ਰਿਲੀਫ ਦੀ, ਉਹਦਾ ਇੱਕ ਕੇਂਦਰ ਬਿੰਦੂ ਬਣਾਓ। ਉਹਦੇ ਵਿੱਚ ਉੱਥੇ ਤੁਹਾਡਾ ਸਾਰਾ ਸਮਾਨ, ਸਾਰੀਆਂ ਚੀਜ਼ਾਂ ਜਾਂ ਸੋ ਜੋ ਵੀ ਉੱਥੇ ਸਹਾਇਤਾ ਦੀ ਦਿੱਤੀ ਜਾਣ ਵਾਲੀ ਚੀਜ਼ ਹੈ, ਉਹ ਉੱਥੇ ਜਮ੍ਹਾਂ ਕੀਤੀ ਜਾਵੇ ਔਰ ਉਹਦਾ ਰਿਕਾਰਡ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਮੇਨਟੇਨ ਕੀਤਾ ਜਾਵੇ ਕਿ ਇੱਕ ਇਹ ਫਲਾਣੀ ਸਮੱਗਰੀ ਜਿਹੜੀ ਆ ਫਲਾਣੇ ਵਿਅਕਤੀ ਨੇ ਦਿੱਤੀ ਆ ਜਾਂ ਫਲਾਣੇ ਜਿਹੜੇ ਟੈਕਸ ਵਗੈਰਾ ਦੇ ਦਾਨ ਵੀ ਲੋਕ ਦੇ ਰਹੇ ਆ, ਉਹ ਫਲਾਣੇ ਫਲਾਣੀ ਸੰਸਥਾ ਵੱਲੋਂ, ਫਲਾਣੇ ਫਲਾਣੇ ਪਰਿਵਾਰ ਵੱਲੋਂ ਉਹ ਰਾਹਤ ਸਮੱਗਰੀ ਆਈ ਆ। ਉਹਦਾ ਇੱਕ ਰਿਕਾਰਡ ਰੱਖਣ ਤੋਂ ਬਾਅਦ ਉਹਦੀ ਡਿਸਟ੍ਰੀਬਿਊਸ਼ਨ ਦੀ ਨਿਸ਼ਾਨਦੇਹੀ ਕੀਤੀ ਜਾਵੇ, ਕਿਉਂਕਿ ਜਦ ਤੱਕ ਤੁਸੀਂ ਨਿਸ਼ਾਨਦੇਹੀ ਨਹੀਂ ਕਰਦੇ, ਜਦ ਤੱਕ ਤੁਸੀਂ ਇਸ ਗੱਲ ਦਾ ਪਤਾ ਨਹੀਂ ਲਗਾਉਂਦੇ ਕਿ ਤੁਹਾਡੀਆਂ ਸੇਵਾਵਾਂ ਦੀ ਕਿਹੜੇ ਕਿਹੜੇ ਪਰਿਵਾਰ ਨੂੰ, ਕਿਹੜੇ ਕਿਹੜੇ ਪਿੰਡ ਨੂੰ ਕਿੰਨੀ ਲੋੜ ਆ ਜਾਂ ਕਿਹੜੀ ਚੀਜ਼ ਦੀ ਲੋੜ ਆ। ਜੇਕਰ ਜਿਹੜੀ ਚੀਜ਼ ਦੀ ਦੀ ਵੀ ਲੋੜ ਆ, ਉਹਦੇ ਲਈ ਸਮਾਨ ਪਹੁੰਚਾਉਣ ਦੇ ਲਈ ਤੁਹਾਡੇ ਕੋਲ ਲੋੜ ਤੋਂ ਜ਼ਿਆਦਾ ਸਮੱਗਰੀ ਪਈ ਆ, ਰਾਹਤ ਸਮੱਗਰੀ। ਕੇਵਲ ਤੇ ਕੇਵਲ ਲੋੜ ਇਸੇ ਗੱਲ ਦੀ ਆ ਕਿ ਆਪਣੀ ਸਾਰੀ ਡਿਸਟ੍ਰੀਬਿਊਸ਼ਨ ਨੂੰ ਇੱਕ ਆਰਗੇਨਾਈਜ਼ ਤਰੀਕੇ ਦੇ ਨਾਲ ਚਲਾਇਆ ਜਾਵੇ ਔਰ ਹਰੇਕ ਵਿਕਟਮ ਪਰਿਵਾਰ ਦੀ ਲੋੜ ਨੂੰ ਰਿਕਾਰਡ ਕੀਤਾ ਜਾਵੇ ਕਿ ਫਲਾਣੇ ਪਿੰਡ ਦਾ ਜਿਹੜਾ ਫਲਾਣਾ ਪਰਿਵਾਰ ਹੈ, ਉਹਨੂੰ ਇਸ ਕਿਸਮ ਦੀ ਸਹਾਇਤਾ ਦੀ ਲੋੜ ਹੈ। ਹੋ ਸਕਦਾ ਕਿਸੇ ਨੂੰ ਕਿਸੇ ਸਹਾਇਤਾ ਦੀ ਲੋੜ ਹੋਵੇ, ਦੂਸਰੇ ਪਰਿਵਾਰ ਨੂੰ ਦੂਸਰੇ ਕਿਸਮ ਦੀ ਸਹਾਇਤਾ ਦੀ ਲੋੜ ਹੋਵੇ। ਜਦ ਤੱਕ ਤੁਸੀਂ ਇਹ ਨਿਸ਼ਾਨਦੇਹੀ ਕਰੋਗੇ ਤਾਂ ਜਾ ਕੇ ਤੁਸੀਂ ਸਹੀ ਡਿਸਟ੍ਰੀਬਿਊਸ਼ਨ ਵੱਲ ਦੇ ਪਾਸੇ ਵੱਲ ਤੁਰ ਪਾਓਗੇ। ਜਦ ਤੁਹਾਨੂੰ ਪਤਾ ਵੀ ਫਲਾਣੇ ਪਿੰਡ ਦੇ ਵਿੱਚ ਸੌ ਘਰ ਹੈ, ਸੌ ਪਰਿਵਾਰ ਹੈ, ਉਹਨਾਂ ਵਿੱਚੋਂ ਕਈਆਂ ਦੇ ਪਸ਼ੂ ਮਰ ਗਏ ਆ, ਕਈਆਂ ਦੀਆਂ ਫਸਲਾਂ ਤਬਾਹ ਹੋ ਗਈਆਂ ਆ, ਕਈਆਂ ਨੂੰ ਦੇ ਟਰੈਕਟਰ ਲਾਪਤਾ ਹੋ ਗਏ ਆ, ਔਰ ਇਹੋ ਜਿਹੀਆਂ ਜਿਹੜੀਆਂ ਉਹਨਾਂ ਦੇ ਉਹਨਾਂ ਨੇ ਤਰਾਸਦੀ ਆਪਣੇ ਪਰਿਵਾਰਾਂ ਦੇ ਉੱਤੇ ਹੰਢਾਈ ਆ, ਉਹਦੇ ਵਿੱਚੋਂ ਉਹਨਾਂ ਦੀਆਂ ਲੋੜਾਂ ਵੀ ਪੈਦਾ ਹੋਣਗੀਆਂ। ਉਹਨਾਂ ਨੂੰ ਲੋੜ ਅਨੁਸਾਰ ਜਿੰਨੀ ਵੀ ਰਾਹਤ ਸਮੱਗਰੀ ਚਾਹੀਦੀ ਆ ਜਾਂ ਕੋਈ ਐਸਾ ਕੋਈ ਹੋਰ ਸਮਾਨ ਚਾਹੀਦਾ ਆ, ਉਹਦੀ ਇੱਕ ਕਿਸਮ ਦੀ ਉਹਨੂੰ ਰਿਕਾਰਡ ਤੇ ਲਿਆਂਦਾ ਜਾਵੇ ਤਾਂ ਕਿ ਤੁਸੀਂ ਜਿਹੜੀ ਵੀ ਤੁਹਾਡੀ ਡਿਸਟ੍ਰੀਬਿਊਸ਼ਨ ਟੀਮ ਹੈ ਉਹ ਸਹੀ ਤਰੀਕੇ ਦੇ ਨਾਲ ਉਹਨਾਂ ਪਰਿਵਾਰਾਂ ਤੱਕ ਉਹ ਸਮਾਨ ਜਿਹੜਾ ਉਹ ਪਹੁੰਚਦਾ ਕਰ ਸਕਣ। ਲੇਕਿਨ ਇਹ ਇੱਕ ਟੀਮ ਦਾ ਜਾਂ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ, ਇਹਦੇ ਲਈ ਤੁਹਾਨੂੰ ਬਹੁਤ ਸਾਰੀਆਂ ਟੀਮਾਂ ਬਣਾਉਣ ਦੀ ਲੋੜ ਹੈ ਔਰ ਬਹੁਤ ਸਾਰੇ ਜਿਹੜੇ ਤੁਹਾਨੂੰ ਜਿਹੜੇ ਸਟੈਪ ਬਾਈ ਸਟੈਪ ਚੱਲਣ ਦੀ ਲੋੜ ਹੈ। ਜਿਹੜੀ ਸਭ ਤੋਂ ਵੱਡੀ ਟੀਮ ਤੁਹਾਡੀ ਆ ਜਾਂ ਸਭ ਤੋਂ ਅਖੀਰਲੀ ਟੀਮ ਜਿਹੜੀ ਤੁਹਾਡੀ ਆ, ਉਹਦੇ ਵਿੱਚ ਅਜਿਹੇ ਬੰਦੇ ਜ਼ਿੰਮੇਵਾਰ ਹੋਣੇ ਚਾਹੀਦੇ ਆ ਜਿਹੜੇ ਸਮਾਨ ਜਿਹੜਾ ਉਹ ਪ੍ਰਾਪਤ ਕਰ ਸਕਣ ਔਰ ਉਸ ਸਮਾਨ ਨੂੰ ਸਹੀ ਤੇ ਪ੍ਰਾਪਰ ਹੱਥਾਂ ਵਿੱਚ ਜਾ ਕੇ ਵੰਡ ਸਕਣ, ਤਾਂ ਹੀ ਤੁਹਾਡਾ ਦਾਨ ਦੇਣਾ ਜਿਹੜਾ ਉਹ ਸਫਲ ਹੋ ਸਕੇਗਾ। ਤਾਂ ਹੀ ਤੁਹਾਡੀ ਸੇਵਾ ਜਿਹੜੀ ਤੁਸੀਂ ਦਿਨ ਰਾਤ ਇੱਕ ਕਰਕੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਲੋੜਵੰਦਾਂ ਲੋਕਾਂ ਦੇ ਤੱਕ ਪਹੁੰਚ ਕਰ ਰਹੇ ਹੋ, ਤੁਹਾਡੀ ਸੇਵਾ ਤਦ ਹੀ ਸਫਲ ਹੋਵੇਗੀ ਜੇਕਰ ਤੁਸੀਂ ਰਾਹਤ ਸਮੱਗਰੀ ਜਿਹੜੀ ਆ ਉਹ ਸਹੀ ਹੱਥਾਂ ਵਿੱਚ ਦੇਣ ਦਾ ਯਤਨ ਕਰੋ। ਤੁਹਾਡੇ ਵੱਲੋਂ ਬਹੁਤ ਸਾਰੀਆਂ ਕੋਸ਼ਿਸ਼ਾਂ ਆਪੋ ਆਪਣੇ ਪੱਧਰ ਦੇ ਉੱਤੇ ਜਾਂ ਆਪੋ ਆਪਣੇ ਹਿਸਾਬ ਦੇ ਨਾਲ ਜਾਰੀ ਕੀਤੀਆਂ ਹੋਈਆਂ ਆ, ਲੇਕਿਨ ਫਿਰ ਵੀ ਦੇਖਣਾ ਇਹ ਬਣਦਾ ਆ ਵੀ ਕੋਈ ਵੀ ਪਰਿਵਾਰ, ਕੋਈ ਵੀ ਪਿੰਡ ਜਿਹੜਾ ਆ ਰਾਹਤ ਸਮੱਗਰੀ ਲੈਣ ਤੋਂ ਵਾਂਝਾ ਨਾ ਰਹਿ ਜਾਵੇ।
ਕਿਉਂਕਿ ਜਿਹੜੀ ਰਾਹਤ ਸਮੱਗਰੀ ਦੀ ਗੱਲ ਆ, ਉਹ ਤੁਸੀਂ ਇੰਨੀ ਕੁ ਇਕੱਠੀ ਕਰ ਲਈ ਆ, ਸਾਡੇ ਕੋਲ ਪੂਰੀ ਜਾਣਕਾਰੀ ਇੱਥੇ ਆਉਂਦੀ ਰਹਿੰਦੀ ਆ, ਉਹ ਸਮੱਗਰੀ ਤੁਸੀਂ ਇੰਨੀ ਕੁ ਇਕੱਠੀ ਕਰ ਲਈ ਆ, ਉਹ ਕਈ ਲੰਬੇ ਸਮੇਂ ਤੱਕ ਵੀ ਮੁੱਕਣ ਵਾਲੀ ਨਹੀਂ। ਲੇਕਿਨ ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਸਹੀ ਸਮਾਨ ਪ੍ਰਾਪਰ ਪਰਿਵਾਰਾਂ ਦੇ ਹੱਥਾਂ ਤੱਕ ਪਹੁੰਚਾ ਦੇਵੋ, ਤਾਂ ਤੁਹਾਡਾ ਜਿਹੜਾ ਸੇਵਾ ਕਰਨ ਦਾ ਮਕਸਦ ਹੈ ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋਏਗਾ। ਸੋ ਇਹਦੇ ਵਿੱਚ ਤੁਹਾਨੂੰ ਕਈ ਕਿਸਮ ਦੀਆਂ ਦਿੱਕਤਾਂ ਵੀ ਅਹ ਸਾਹਮਣੀਆਂ ਕਰਨੀਆਂ ਪੈਣਗੀਆਂ, ਕਈ ਕਿਸਮ ਦੇ ਲੋਕ ਵੀ ਤੁਹਾਨੂੰ ਵੱਖ-ਵੱਖ ਸੁਭਾਅ ਵਾਲੇ ਪੇਸ਼ ਆਉਣਗੇ ਔਰ ਕਈਆਂ ਦੇ ਸੁਭਾਅ ਕਿਸੇ ਤਰ੍ਹਾਂ ਦੇ ਹੁੰਦੇ ਆ, ਕਈਆਂ ਦੇ ਸੁਭਾਅ ਕਿਸੇ ਤਰ੍ਹਾਂ ਦੇ ਹੁੰਦੇ ਆ। ਕਈਆਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਜਿਹੜੀ ਰਾਹਤ ਸਮੱਗਰੀ ਉਹਨਾਂ ਨੂੰ ਵੰਡੀ ਜਾ ਰਹੀ ਆ ਜਾਂ ਦਿੱਤੀ ਜਾ ਰਹੀ ਆ, ਉਹ ਕਿਸੇ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਜਾਂ ਇੰਡੀਵਿਜੂਅਲ ਤੌਰ ਦੇ ਉੱਤੇ ਕਿਸੇ ਵਿਅਕਤੀ ਵੱਲੋਂ ਦਿੱਤੀ ਜਾ ਰਹੀ ਆ। ਉਹਨਾਂ ਨੂੰ ਇਹ ਉਹਨਾਂ ਵਿੱਚੋਂ ਬਹੁਤ ਸਾਰੇ ਪਰਿਵਾਰਾਂ ਨੂੰ ਤਾਂ ਇਸ ਗੱਲ ਦੀ ਜਾਣਕਾਰੀ ਵੀ ਨਹੀਂ ਮਿਲਦੀ ਹੋਏਗੀ। ਸਾਰੇ ਦੇ ਸਾਰੇ ਕੇਵਲ ਤੇ ਕੇਵਲ ਇੱਕੋ ਹੀ ਗੱਲ ਸਮਝਦੇ ਹੋਣਗੇ ਕਿ ਇਹ ਜਿਹੜੀ ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਆ, ਉਹ ਸ਼ਾਇਦ ਸਰਕਾਰ ਵੱਲੋਂ ਭੇਜੀ ਜਾ ਰਹੀ ਆ। ਸੋ ਤੁਹਾਡਾ ਜਿਹੜਾ ਮੇਨ ਮਕਸਦ ਹੈ ਲੋੜਵੰਦ ਲੋਕਾਂ ਦੇ ਪੀੜਤ ਪਰਿਵਾਰਾਂ ਤੱਕ ਇਹ ਰਾਹਤ ਸਮੱਗਰੀ ਪਹੁੰਚਾਉਣ ਦਾ ਤੁਹਾਡਾ ਮਤਲਬ ਹੈ। ਤੁਸੀਂ ਕੋਈ ਇੱਥੇ ਕੋਈ ਪੋਲੀਟੀਕਲ ਗੇਮ ਨਹੀਂ ਖੇਡਣੀ ਜਿਹਦੇ ਨਾਲ ਤੁਹਾਨੂੰ ਵੋਟਾਂ ਚਾਹੀਦੀਆਂ ਆ, ਤੁਸੀਂ ਕੋਈ ਐਮ ਐਲ ਏ, ਮੰਤਰੀ, ਐਮ ਪੀ ਬਣਨਾ ਆ। ਤੁਸੀਂ ਤਾਂ ਇੱਕ ਨਿਰੋਲ ਮਕਸਦ ਦੇ ਨਾਲ ਆਪਣੇ ਪਰਿਵਾਰਾਂ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਲੋਕਾਂ ਦੀ ਮਦਦ ਦੇ ਲਈ ਅੱਗੇ ਆਏ ਹੋ। ਸੋ ਸਾਡੀ ਬੇਨਤੀ ਆ ਕਿ ਇਹ ਸਾਰੇ ਰਾਹਤ ਸਮੱਗਰੀ ਦੇ ਕੰਮਾਂ ਨੂੰ ਆਰਗੇਨਾਈਜ਼ ਕੀਤਾ ਜਾਵੇ। ਇਹਦੇ ਲਈ ਭਾਵੇਂ ਤੁਸੀਂ ਵੱਖ-ਵੱਖ ਕਮੇਟੀਆਂ ਬਣਾ ਲਓ, ਵੱਖ-ਵੱਖ ਜਥੇਬੰਦੀਆਂ ਦੀ ਇੱਕ ਮੀਟਿੰਗ ਕਰ ਲਓ ਔਰ ਉਹਦੇ ਵਿੱਚ ਇਹ ਡਿਸਕਸ ਕਰੋ ਵੀ ਕਿਸ ਤਰ੍ਹਾਂ ਤੁਸੀਂ ਇਹ ਰਾਹਤ ਸਮੱਗਰੀ ਜਿਹੜੀ ਆ ਪੀੜਤ ਪਰਿਵਾਰਾਂ ਤੱਕ ਪਹੁੰਚਾਉਣੀ ਆ। ਔਰ ਗੱਲ ਤੁਹਾਡੀ ਇੱਥੇ ਹੀ ਖਤਮ ਨਹੀਂ ਹੋ- ਹੋਣੀ ਕਿ ਆਹ ਜਿਹੜੇ ਕੁਝ ਮੈਂ ਖੇਤ ਦੇਖੇ ਆ ਜਾਂ ਕਹਿ ਲਓ ਮੈਂ ਇਲਾਕਾ ਦੇਖਿਆ ਆ ਜਿੱਥੇ ਪਾਣੀ ਹੜ੍ਹਾਂ ਦਾ ਖਤਮ ਹੋ ਚੁੱਕਾ ਹੈ ਲਗਭਗ, ਲੇਕਿਨ ਉੱਥੇ ਦੇ ਇਹ ਏਰੀਏ ਵਿੱਚ ਘੱਟੋ ਘੱਟ ਨਹੀਂ ਤਾਂ ਮੈਂ ਇੱਕ ਅੰਦਾਜ਼ੇ ਅਨੁਸਾਰ ਹੀ ਦੱਸਦਾ ਹਾਂ ਕਿ ਪੰਜ ਤੋਂ ਛੇ ਫੁੱਟ ਤੱਕ ਜ਼ਮੀਨੀ ਪੱਧਰ ਤੋਂ ਲੈ ਕੇ ਰੇਤਾ ਜਿਹੜੀ ਆ ਉੱਥੇ ਜੰਮੀ ਹੋਈ ਹੈ। ਔਰ ਜਦੋਂ ਕੁਝ ਪੀੜਤ ਪਰਿਵਾਰ ਉਸ ਰੇਤਾ ਨੂੰ ਦਿਖਾ ਰਹੇ ਸਨ, ਉਹ ਰੇਤਾ ਕਿਸੇ ਵੀ ਉਸਾਰੀ ਦੇ ਕੰਮਾਂ ਵਿੱਚ ਕੰਮ ਆਉਣ ਵਾਲੀ ਰੇਤਾ ਨਹੀਂ।
ਲੇਕਿਨ ਇਹ ਹੜ੍ਹ ਖਤਮ ਹੋ ਜਾਣ ਤੋਂ ਬਾਅਦ ਤੁਹਾਡੀਆਂ ਜ਼ਿੰਮੇਵਾਰੀਆਂ ਵਿੱਚ ਹੋਰ ਵੀ ਬਹੁਤ ਸਾਰਾ ਇਜ਼ਾਫਾ ਹੋਏਗਾ, ਕਿਉਂਕਿ ਇੰਨੇ ਹਾਈਟ ਦੇ ਵਿੱਚ ਜੇਕਰ ਖੇਤਾਂ ਵਿੱਚ ਖਿਲਰੀ ਹੋਈ ਰੇਤਾ ਪਈ ਹੋਵੇ ਤਾਂ ਉਹਨੂੰ ਉਠਾਉਣ ਦਾ ਜਾਂ ਜ਼ਮੀਨਾਂ ਨੂੰ ਖਾਲੀ ਕਰਨ ਦਾ ਉਹ ਕਿੰਨਾ ਟਾਈਮ ਲੱਗੇਗਾ, ਕਿੰਨੀ ਮੈਨ ਪਾਵਰ ਲੱਗੇਗੀ, ਕਿੰਨੀ ਐਨਰਜੀ ਲੱਗੇਗੀ, ਕਿੰਨੇ ਕਿੰਨੇ ਸਾਧਨ ਉੱਥੇ ਤੁਹਾਨੂੰ ਝੋਕਣੇ ਪੈਣਗੇ। ਇਹ ਤਾਂ ਜਾ ਕੇ ਕਿਤੇ ਇਹ ਇੱਕ ਦੋ ਮਹੀਨਿਆਂ ਦਾ ਕੰਮ ਨਹੀਂ, ਇਹ ਇੱਕ ਲੰਬੇ ਸਮੇਂ ਦਾ ਪ੍ਰੋਸੈਸ ਹੈ ਔਰ ਜਿਹਦੇ ਲਈ ਤੁਹਾਨੂੰ ਹੁਣ ਤੋਂ ਹੀ ਤਿਆਰੀ ਜਿਹੜੀ ਆ ਉਹ ਕੱਸ ਲੈਣੀ ਚਾਹੀਦੀ ਆ। ਕਈ ਲੋਕ ਔਰ ਸਰਕਾਰੀ ਦਰਬਾਰੇ ਵੀ ਇੱਕ ਨਾਅਰਾ ਦਿੱਤਾ ਗਿਆ ਆ ਕਿ ਜਿਸ ਦੀ ਖੇਤ ਉਸ ਦੀ ਰੇਤ। ਉਹ ਭਾਈ ਰੇਤ ਜਿਹੜੀ ਆ ਜੇਕਰ ਉਹ ਕਿਸੇ ਦੇ ਕੰਮ ਨਹੀਂ ਆਉਂਦੀ ਜਾਂ ਉਹਨੂੰ ਚੁੱਕਣ ਦਾ ਉੱਥੋਂ ਖੇਤਾਂ ਵਿੱਚੋਂ ਕੋਈ ਫਾਇਦਾ ਨਹੀਂ, ਤਾਂ ਉਹ ਰੇਤ ਹੋਣੀ ਜਾਂ ਨਹੀਂ ਹੋਣੀ ਉਹਦਾ ਕੀ ਸੈਂਸ ਬਣਦੀ ਆ? ਕੋਈ ਜਿੰਨੇ ਮਰਜ਼ੀ ਨਾਅਰੇ ਦੇਈ ਜਾਓ, ਜੋ ਮਰਜ਼ੀ ਕਹੀ ਜਾਓ, ਜਦ ਉਹ ਜ਼ਿਮੀਂਦਾਰ ਦੇ ਲਈ ਰੇਤ ਜਿਹੜੀ ਆ ਵਿਕਰੀ ਨਹੀਂ ਹੋ ਸਕਦੀ ਜਾਂ ਜ਼ਿਮੀਂਦਾਰ ਹੜ੍ਹਾਂ ਦੇ ਖਾਤਮੇ ਤੋਂ ਬਾਅਦ ਉਸ ਰੇਤ ਨੂੰ ਵੇਚ ਨਹੀਂ ਸਕਦੇ ਜਾਂ ਕਿਸੇ ਦੇ ਉਹ ਰੇਤ ਵਰਤਣ ਦੇ ਕੰਮਾਂ ਵਿੱਚ ਕੰਮ ਨਹੀਂ ਆ ਸਕਦੀ, ਤਾਂ ਫਿਰ ਸਰਕਾਰ ਵੱਲੋਂ ਜਿਸ ਦਾ ਖੇਤ ਉਸ ਦੀ ਰੇਤ ਦਾ ਨਾਅਰਾ ਦਿੱਤਾ ਜਾਣਾ ਮੈਂ ਸਮਝਦਾ ਹਾਂ ਬੇਕਾਰ ਹੈ ਜਾਂ ਅਰਥਹੀਣ ਉਹਨੂੰ ਕਿਹਾ ਜਾ ਸਕਦਾ ਆ। ਸੋ ਜਿਹੜੀਆਂ ਸੰਸਥਾਵਾਂ ਬੜੀਆਂ ਉੱਚ ਪੱਧਰੀ ਔਰ ਮਹਾਨਤਾ ਵਾਲੀਆਂ ਸੰਸਥਾਵਾਂ ਲੋਕਾਂ ਦੇ ਸੇਵਾ ਵਿੱਚ ਲੱਗੀਆਂ ਹੋਈਆਂ ਆ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਇੱਕ ਜਗ੍ਹਾ ਇਕੱਠੇ ਹੋ ਕੇ ਇਹ ਸਾਰੀ ਰਿਲੀਫ ਨੂੰ ਡਿਸਟਰੀਬਿਊਟ ਕਰਨ ਦੇ ਲਈ ਇੱਕ ਨੀਤੀ ਬਣਾਉਣ ਔਰ ਉਹਨਾਂ ਨੂੰ ਡਿਸਟਰੀਬਿਊਸ਼ਨ ਦੇ ਕੰਮ ਨੇਪਰੇ ਚੜ੍ਹਾਉਣ ਦੇ ਲਈ ਵੱਖ-ਵੱਖ ਟੀਮਾਂ ਵੀ ਬਣਾਉਣੀਆਂ ਚਾਹੀਦੀਆਂ, ਤਾਂ ਕਿ ਉਹਨਾਂ ਦਾ ਕੰਮ ਸਾਰੇ ਦਾ ਸਾਰਾ ਜਿਹੜਾ ਸੇਵਾ ਦਾ ਕੰਮ ਹੈ ਉਹ ਵਧੀਆ ਤਰੀਕੇ ਦੇ ਨਾਲ ਨੇਪਰੇ ਵੀ ਚੜ੍ਹ ਸਕੇ ਔਰ ਉਹ ਸਾਰੀ ਸੇਵਾ ਜਿਹੜੀ ਆ ਲੋੜਵੰਦ ਲੋਕਾਂ ਤੱਕ ਵੀ ਉਹ ਪਹੁੰਚ ਸਕੇ। ਅਗਲੀ ਗੱਲ ਜਿਹੜੀ ਆ ਉਹ ਮੈਂ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਅਨਇੰਪਲਾਇਡ ਮੁੰਡੇ ਕੁੜੀਆਂ ਬਹੁਤ ਘੁੰਮ ਰਹੇ ਆ। ਲੋਕਾਂ ਨੂੰ ਰੁਜ਼ਗਾਰ ਮਿਲਣਾ ਬੜਾ ਮੁਸ਼ਕਲ ਹੋ ਗਿਆ ਹੈ ਔਰ ਜਿਹੜੇ ਵੀ ਰੁਜ਼ਗਾਰ ਪੈਦਾ ਹੋਏ ਆ ਅੱਜ ਤੱਕ, ਉਹਨਾਂ ਵਿੱਚੋਂ ਬਹੁਤ ਸਾਰੇ ਜੋਬਾਂ ਦੇ ਉੱਪਰ ਪੰਜਾਬ ਤੋਂ ਬਾਹਰਲੇ ਮੁੰਡੇ ਕੁੜੀਆਂ ਲਿਆਣ ਕੇ ਉੱਥੇ ਬਿਠਾ ਦਿੱਤੇ ਗਏ ਆ, ਜਿਸ ਕਾਰਨ ਸਾਡੇ ਮੁੰਡੇ ਕੁੜੀਆਂ ਜਿਹੜੇ ਆਪਣੀਆਂ ਡਿਗਰੀਆਂ ਦੀਆਂ ਪੰਡਾਂ ਲੈ ਕੇ ਦਰ ਦਰ ਦੇ ਉੱਤੇ ਘੁੰਮ ਰਹੇ ਆ, ਉਹਨਾਂ ਨੂੰ ਰੁਜ਼ਗਾਰ ਮਿਲਣਾ ਬੜਾ ਮੁਸ਼ਕਲ ਹੋ ਗਿਆ ਆ। ਉਹਨਾਂ ਦੇ ਰੁਜ਼ਗਾਰ ਮਿਲਣ ਦੇ ਸਾਧਨ ਜਿਹੜੇ ਆ ਉਹ ਬਹੁਤ ਜ਼ਿਆਦਾ ਸੁੰਗੜ ਗਏ ਆ ਔਰ ਅਜੇ ਵੀ ਇਸ ਗੱਲ ਦੀ ਕੋਈ ਗਾਰੰਟੀ ਨਹੀਂ ਕਿ ਭਵਿੱਖ ਵਿੱਚ ਜਿਹੜੀਆਂ ਜੋਬਾਂ ਨਿਕਲਣਗੀਆਂ ਜਾਂ ਨੌਕਰੀਆਂ ਨਿਕਲਣਗੀਆਂ, ਉਹਨਾਂ ਉੱਪਰ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਹੀ ਰੱਖਿਆ ਜਾਵੇਗਾ ਔਰ ਕਿਸੇ ਵੀ ਸਟੇਟ ਤੋਂ ਬਾਹਰਲੇ ਬੰਦੇ ਨੂੰ ਉਹਨਾਂ ਦੇ ਉੱਪਰ ਭਰਤੀ ਨਹੀਂ ਕੀਤਾ ਜਾਏਗਾ। ਲੇਕਿਨ ਇਹਦੇ ਵਿੱਚ ਸਰਕਾਰ ਨੂੰ ਆਪਣੀ ਨੀਤੀ ਵਿੱਚ ਸੁਧਾਰ ਕਰਨਾ ਪਵੇਗਾ। ਲੇਕਿਨ ਹਾਲ ਦੀ ਘੜੀ ਤਾਂ ਸਰਕਾਰ ਔਰ ਇਹਨਾਂ ਦੇ ਜਥੇਬੰਦਕ ਢਾਂਚਾ ਜਿਹੜਾ ਆ ਉਹ ਪੰਜਾਬ ਸਰਕਾਰ ਦੇ ਕੰਮਾਂ ਉੱਪਰ ਹਾਵੀ ਹੋ ਰਿਹਾ ਹੈ ਔਰ ਜਿਸ ਕਾਰਨ ਸਾਡੇ ਜਿਹੜੇ ਮਾਣਯੋਗ ਮੁੱਖ ਮੰਤਰੀ ਸਾਹਿਬ ਹੈ ਸਰਦਾਰ ਭਗਵੰਤ ਸਿੰਘ ਮਾਨ, ਉਹ ਚਾਹੁੰਦਿਆਂ ਹੋਇਆਂ ਵੀ ਕੋਈ ਕੰਮ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਸਕਦੇ। ਅੱਜ ਵੀ ਦੇਖਿਆ ਜਾ ਸਕਦਾ ਆ ਕਿ ਉੱਥੇ ਉਨਤਾਲੀ ਸੈਕਟਰ ਦੇ ਵਿੱਚ ਦੱਸਿਆ ਜਾ ਰਿਹਾ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਧਾੜਵੀ ਨਵੀਂ ਦਿੱਲੀ ਤੋਂ ਆਏ ਆ, ਉਹਨਾਂ ਨੇ ਕਈ ਕੋਠੀਆਂ ਉੱਥੋਂ ਦੇ ਉੱਪਰ ਕਬਜ਼ਾ ਕਰਕੇ ਰੱਖਿਆ ਆ। ਉਹਨਾਂ ਦੀ ਟਹਿਲ ਸੇਵਾ ਸਰਕਾਰ ਵੱਲੋਂ ਕੀਤੀ ਜਾਂਦੀ ਆ ਔਰ ਉਹਨਾਂ ਦਾ ਜਿਹੜਾ ਦਖਲ ਅੰਦਾਜ਼ੀ ਆ ਸਿਸਟਮ ਦੇ ਵਿੱਚ ਉਹ ਇੰਨੀ ਲੋੜ ਤੋਂ ਜ਼ਿਆਦਾ ਵੱਧ ਗਈ ਆ ਕਿ ਕਈ ਜਗ੍ਹਾ ਦੇ ਉੱਤੇ ਮੰਤਰੀਆਂ ਤੇ ਮੁੱਖ ਮੰਤਰੀ ਸਾਹਿਬ ਦਾ ਹੁਕਮ ਚੱਲਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ ਹੈ। ਸੋ ਇਹ ਇੱਕ ਵੱਖਰਾ ਵਿਸ਼ਾ ਆ। ਆਪਾਂ ਗੱਲ ਕਰ ਰਹੇ ਸੀ ਕਿ ਵਕਤ ਦੀਆਂ ਸਰਕਾਰਾਂ, ਚਾਹੇ ਹੁਣ ਦੀ ਸਰਕਾਰ ਹੈ ਚਾਹੇ ਉਹ ਪਹਿਲਾਂ ਦੀਆਂ ਸਰਕਾਰਾਂ ਸਨ, ਉਹਨਾਂ ਨੇ ਅਨਇੰਪਲਾਇਡ ਸਾਡੇ ਜਿਹੜੇ ਮੁੰਡੇ ਕੁੜੀਆਂ ਆ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹਨਾਂ ਦੇ ਨਾਲ ਹਮੇਸ਼ਾ ਹੀ ਕੋਈ ਵਧੀਆ ਵਰਤਾਓ ਨਹੀਂ ਕੀਤਾ। ਔਰ ਵਕਤ ਦੇ ਬੀਤਣ ਦੇ ਨਾਲ ਨਾਲ ਵਕਤ ਦੀਆਂ ਜਿਹੜੀਆਂ ਸਰਕਾਰਾਂ ਹੁੰਦੀਆਂ ਆ ਉਹ ਉਹਨਾਂ ਦੇ ਜਜ਼ਬਾਤਾਂ ਨਾਲ, ਜਿਹੜੇ ਅਨਇੰਪਲਾਇਡ ਸਾਡੇ ਮੁੰਡੇ ਕੁੜੀਆਂ ਆ, ਜਜ਼ਬਾਤਾਂ ਨਾਲ ਖੇਡਦੇ ਹੋਏ ਇਹ ਵੀ ਐਲਾਨ ਕਰ ਦਿੰਦੇ ਆ ਕਿ ਲਓ ਜੀ, ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਅਨਇੰਪਲਾਇਡ ਜਿਹੜੇ ਮੁੰਡੇ ਕੁੜੀਆਂ ਆ ਉਹਨਾਂ ਨੂੰ ਇੰਨੇ ਰੁਪਏ ਦਾ ਜਿਹੜਾ ਬੇਰੁਜ਼ਗਾਰ ਭੱਤਾ ਦੇਵਾਂਗੇ।
ਔਰ ਇੱਥੇ ਹੀ ਬਸ ਨਹੀਂ, ਪਿੱਛੇ ਜਿਹੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨਾਂ ਨੇ ਇੱਕ ਐਲਾਨ ਕੀਤਾ ਸੀ ਜਿਹੜਾ ਰੈਕੋਰਡ ਦੇ ਉੱਤੇ ਆ ਕਿ ਜਿੰਨੇ ਵੀ ਮੁੰਡੇ ਕੁੜੀਆਂ ਪੰਜਾਬ ਦੇ ਅਨਇੰਪਲਾਇਡ ਹੋਣਗੇ, ਉਹ ਉਹਨਾਂ ਨੂੰ ਕੱਲੇ ਕੱਲੇ ਨੂੰ ਪੱਚੀ ਸੌ ਰੁਪਈਆ ਬੇਰੁਜ਼ਗਾਰੀ ਭੱਤਾ ਦੇਣਗੇ। ਇਹ ਗੱਲ ਪਤਾ ਨਹੀਂ ਉਹਨਾਂ ਦੇ ਐਲਾਨ ਤੋਂ ਬਾਅਦ ਕਿੱਥੇ ਚਲੇ ਗਈ, ਕਿੱਥੇ ਉਹ ਕਿਸੇ ਨੇ ਉਹਦਾ ਸਾਥ ਨਹੀਂ ਲਿਆ, ਨਾ ਹੀ ਉਹ ਉਹ ਐਲਾਨ ਤੋਂ ਬਾਅਦ ਇਸ ਪਾਸੇ ਵੱਲ ਸਰਕਾਰ ਨੇ ਕੋਈ ਕੰਮ ਕਰਨ ਦਾ ਯਤਨ ਕੀਤਾ ਜਿਹਦੇ ਨਾਲ ਸਰਕਾਰ ਵੱਲੋਂ ਐਲਾਨੇ ਗਏ ਜਿਹੜੇ ਬੇਰੁਜ਼ਗਾਰੀ ਭੱਤੇ ਸੀ ਉਹ ਆਮ ਲੋਕਾਂ ਨੂੰ ਮਿਲ ਸਕਦੇ ਹੋਣ। ਇਸੇ ਤਰ੍ਹਾਂ ਹੀ ਜਿਹੜਾ ਹੁਣ ਬੜੀ ਇੱਕ ਹੈਰਾਨੀ ਵਾਲੀ ਗੱਲ ਤੁਹਾਨੂੰ ਦੱਸਣ ਲੱਗੇ ਹਾਂ ਕਿ ਜ਼ਿਲ੍ਹਾ ਮੋਗਾ ਦੇ ਪਿੰਡ ਇੱਕ ਡਗਰੂ ਪਿੰਡ ਹੈ, ਉੱਥੇ ਦਾ ਇੱਕ ਨੌਜਵਾਨ ਹੈ ਸੰਦੀਪ ਸਿੰਘ, ਉਹ ਬੇਰੁਜ਼ਗਾਰੀ ਦਾ ਭੱਤਾ ਜਿਹੜਾ ਉਹ ਲੈ ਰਿਹਾ ਸੀ, ਪਰ ਬਾਅਦ ਵਿੱਚ ਉਹਦਾ ਭੱਤਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਔਰ ਇਸ ਵੇਲੇ ਅੰਮ੍ਰਿਤਸਰ ਦਾ ਇੱਕ ਮੁੰਡਾ ਲਾਲ ਬਹਾਦਰ ਸ਼ਾਸਤਰੀ, ਜਿਹਦਾ ਨਾਂ ਸਾਡੇ ਮਹਾਨ ਪ੍ਰਧਾਨ ਮੰਤਰੀ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਦੇ ਨਾਂ ਨਾਲ ਲੱਗਦਾ ਆ, ਉਹਨਾਂ ਨੂੰ ਇਸ ਵੇਲੇ ਡੇਢ ਸੌ ਰੁਪਇਆ ਜਿਹੜਾ ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕੋ ਇੱਕ ਜਿਹੜਾ ਅਨਇੰਪਲਾਇਡ ਜਿਹਨੂੰ ਯੂਥ ਕਿਹਾ ਜਾ ਸਕਦਾ ਆ, ਉਹਨੂੰ ਜੇ ਇੱਕੋ ਬੰਦੇ ਨੂੰ ਸਰਕਾਰ ਵੱਲੋਂ ਦਿੱਤਾ ਜਾਣ ਵਾਲਾ ਜਿਹੜਾ ਭੱਤਾ ਆ ਉਹ ਜਿਹਦੀ ਰਕਮ ਡੇਢ ਸੌ ਰੁਪਈਆ ਆ ਉਹ ਮਿਲ ਰਿਹਾ। ਔਰ ਜਿਸ ਤਰ੍ਹਾਂ ਮੈਂ ਕੈਪਟਨ ਸਾਹਿਬ ਦੀ ਗੱਲ ਕੀਤੀ, ਇਹਨਾਂ ਨੇ ਵੀ ਅਨਾਉਂਸਮੈਂਟ ਕੀਤੀ ਔਰ ਇਸ ਵੇਲੇ ਜਿੰਨਾ ਵੀ ਅਨਇੰਪਲਾਇਡ ਯੂਥ ਹੈ, ਮੁੰਡੇ ਕੁੜੀਆਂ ਆ, ਚਾਹੇ ਉਹਨਾਂ ਸਾਰਿਆਂ ਨੇ ਤਾਂ ਇੰਪਲਾਇਮੈਂਟ ਆਫਿਸ ਦੇ ਵਿੱਚ ਆਪਣੇ ਨਾਂ ਦਰਜ ਨਹੀਂ ਕਰਵਾਏ, ਲੇਕਿਨ ਹਾਲ ਦੇ ਵਿੱਚ ਅੱਜ ਦੀ ਤਰੀਕ ਵਿੱਚ ਜਿਹੜੀ ਸਾਡੇ ਕੋਲ ਗਿਣਤੀ ਆ ਉਹਦੇ ਅਨੁਸਾਰ ਇੱਕ ਲੱਖ ਪੱਚੀ ਹਜ਼ਾਰ ਬੇਰੁਜ਼ਗਾਰਾਂ ਦੇ ਨਾਮ ਜ਼ਿਲ੍ਹਾ ਰੁਜ਼ਗਾਰ ਦਫ਼ਤਰਾਂ ਦੇ ਵਿੱਚ ਦਰਜ ਹੈ। ਔਰ ਪੰਜਾਬ ਸਰਕਾਰ ਨੇ ਗਿਆਰਾਂ ਜਨਵਰੀ ਉੱਨੀ ਸੌ ਉਨਾਸੀ ਨੂੰ ਕੁਝ ਨੇਮ ਜਿਹੜੇ ਬਣਾਏ ਸੀ ਵੀ ਕਿਹੜੇ ਕਿਹੜੇ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਅਨਇੰਪਲਾਇਡ ਜਿਹੜਾ ਉਹ ਭੱਤਾ ਮਿਲ ਸਕਦਾ ਆ, ਉਹ ਕਾਨੂੰਨ ਜਿਹੜੇ ਆ ਉਹ ਉੱਥੇ ਦੇ ਉੱਥੇ ਜਾਂ ਉਹ ਜਿਹੜੇ ਨਿਯਮ ਸੀ ਉਹ ਉੱਥੇ ਦੇ ਉੱਥੇ ਹੀ ਟਿਕੇ ਰਹੇ ਔਰ ਕਿਸੇ ਨੇ ਵੀ ਉਹਦੇ ਉੱਤੇ ਦੁਬਾਰਾ ਵਿਚਾਰ ਕਰਨ ਦੀ ਲੋੜ ਨਹੀਂ ਸਮਝੀ। ਬਾਈ ਪੁਆਇੰਟ ਬਾਰਾਂ ਲੱਖ ਨੌਜਵਾਨ ਬੇਰੁਜ਼ਗਾਰ ਨੌਕਰੀ ਦੀ ਕਤਾਰ ਵਿੱਚ ਇਸ ਵੇਲੇ ਲੱਗਾ ਹੋਇਆ। ਕਿੰਨਾ? ਬਾਈ ਲੱਖ ਤੇ ਬਾਰਾਂ ਹਜ਼ਾਰ ਜਿਹੜਾ ਨੌਜਵਾਨ ਹੈ ਉਹ ਅਨਇੰਪਲਾਇਡ ਆ, ਔਰ ਉਹ ਦਿਨ ਰਾਤ ਇੱਧਰ ਉੱਧਰ ਆਪਣੀਆਂ ਡਿਗਰੀਆਂ ਲੈ ਕੇ ਨੌਕਰੀ ਦੀ ਭਾਲ ਵਿੱਚ ਘੁੰਮਦਾ ਰਹਿੰਦਾ ਆ। ਉਹ ਜਦੋਂ ਘਰ ਆਪਣੇ ਵਾਪਸ ਖਾਲੀ ਹੱਥ ਜਾਂਦਾ ਆ ਤਾਂ ਉਹਦੇ ਪੇਰੈਂਟਸ ਜਾਂ ਉਹਦਾ ਪਰਿਵਾਰ ਉਹ ਇਸ ਹੱਦ ਤੱਕ ਉਹਨੂੰ ਮਜ਼ਾਕ ਕਰਦਾ ਆ ਕਿ ਉਹ ਆਪਣੇ ਆਪ ਨੂੰ ਬੜਾ ਹੀਣਾ ਵਿਅਕਤੀ ਜਿਹੜਾ ਉਹ ਮਹਿਸੂਸ ਕਰਨ ਲੱਗਦਾ ਆ। ਔਰ ਇਸੇ ਤਰ੍ਹਾਂ ਜੇਕਰ ਆਪਾਂ ਥੋੜ੍ਹਾ ਜਿਹਾ ਪਿਛਲੀਆਂ ਸਰਕਾਰਾਂ ਦੇ ਇਸ ਕੰਮ ਵੱਲ, ਦਿੱਤੇ ਗਏ ਧਿਆਨ ਵੱਲ ਝਾਤੀ ਮਾਰੀਏ ਤਾਂ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਸੱਤ ਤੱਕ ਚਾਰ ਸੌ ਅਠਤਾਲੀ ਸੌ ਤਿੰਨ ਜਿਹੜੇ ਅਨਇੰਪਲਾਇਮੈਂਟ ਮੁੰਡੇ ਕੁੜੀਆਂ ਸੀ ਉਹ ਬੇਰੁਜ਼ਗਾਰੀ ਦਾ ਭੱਤਾ ਲੈਂਦੇ ਰਹੇ। ਇਸੇ ਤਰ੍ਹਾਂ ਦੋ ਹਜ਼ਾਰ ਤੇਰਾਂ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਗਿਣਤੀ ਜਿਹੜੀ ਆ ਬੇਰੁਜ਼ਗਾਰ ਭੱਤਾ ਲੈਣ ਵਾਲੇ ਨੌਜਵਾਨਾਂ ਦੀ ਉਹ ਘੱਟ ਕੇ ਤਿੰਨ ਸੌ ਤੱਕ ਰਹਿ ਗਈ। ਦੇਖੋ ਕਿੰਨਾ ਫਰਕ ਹੋਇਆ ਕਿ ਇੰਨੇ ਸਮੇਂ ਦੇ ਦੌਰਾਨ ਜੇ ਪਹਿਲਾਂ ਅਠਤਾਲੀ ਸੌ ਤਿੰਨ ਬੇਰੁਜ਼ਗਾਰੀ ਭੱਤਾ ਲੈਣ ਵਾਲੇ ਨੌਜਵਾਨ ਸਨ, ਉਹ ਘੱਟ ਕੇ ਘੱਟ ਕੇ ਤਿੰਨ ਸੌ ਗਿਣਤੀ ਰਹਿ ਗਈ। ਇਸੇ ਤਰ੍ਹਾਂ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਵਿੱਚ ਇਹ ਗਿਣਤੀ ਜਿਹੜੀ ਆ ਅਨਇੰਪਲਾਇਮੈਂਟ ਨੌਜਵਾਨਾਂ ਦੀ ਉਹ ਘੱਟ ਕੇ ਤੇ ਇੱਕ ਸੌ ਚੌਂਤੀ ਰਹਿ ਗਈ। ਤੇ ਦੋ ਹਜ਼ਾਰ ਉੱਨੀ ਤੇ ਵੀਹ ਦੇ ਵਿੱਚ ਸਿਰਫ ਬਤਾਲੀ ਬੇਰੁਜ਼ਗਾਰੀ, ਜੋ ਸਰਕਾਰੀ ਅੰਕੜੇ ਦੱਸਦੇ ਆ, ਉਹ ਦੱਸਦੇ ਆ ਵੀ ਬਤਾਲੀ ਬੇਰੁਜ਼ਗਾਰ ਹੀ ਉਹ ਘੱਟ ਕੇ ਰਹਿ ਗਏ। ਦੋ ਹਜ਼ਾਰ ਚੌਵੀ ਤੇ ਪੱਚੀ ਵਿੱਚ ਸਿਰਫ ਇੱਕ ਬੇਰੁਜ਼ਗਾਰ ਜਿਹੜਾ ਆ ਉਹ ਆਪਣਾ ਅਨਇੰਪਲਾਇਡ ਅਨਾਉਂਸ ਜਿਹੜਾ ਉਹ ਸਰਕਾਰ ਵੱਲੋਂ ਲੈ ਰਿਹਾ ਆ। ਹੁਣ ਇੱਥੇ ਜੇ ਸਰਕਾਰ ਦਾ ਰੈਕੋਰਡ ਹੀ ਇਸ ਤਰ੍ਹਾਂ ਦਾ ਬਣਿਆ ਹੋਵੇ, ਇੱਥੇ ਕਿਸੇ ਦੇ ਬਾਰੇ ਕਿਹਾ ਨਾ ਜਾ ਸਕਦਾ ਹੋਵੇ ਕਿ ਇਹ ਜਿਹੜੇ ਅੰਕੜੇ ਆ ਇਹ ਸਰਕਾਰ ਵੱਲੋਂ ਜਿਹੜੇ ਪੇਸ਼ ਕੀਤੇ ਜਾ ਰਹੇ ਆ ਉਹਨਾਂ ਵਿੱਚ ਕਿਸ ਹੱਦ ਤੱਕ ਸੱਚਾਈ ਆ ਜਾਂ ਕਿਸ ਹੱਦ ਤੱਕ ਸੱਚਾਈ ਨਹੀਂ ਆ। ਮੁੱਕਦੀ ਗੱਲ ਇਹ ਆ ਕਿ ਪੰਜਾਬ ਸਰਕਾਰ, ਭਾਵੇਂ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਉਹ ਸਿਰਫ ਤੇ ਸਿਰਫ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਇੱਕ ਐਲਾਨ ਤਾਂ ਕਰ ਸਕਦੀ ਆ ਵੀ ਅਸੀਂ ਇੰਨੇ ਇੰਨਾ ਭੱਤਾ ਦੇਵਾਂਗੇ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਰਾਜ ਭਾਗ ਦੇ ਦੌਰਾਨ ਕੀਤਾ ਸੀ ਕਿ ਉਹ ਪੱਚੀ ਸੌ ਰੁਪਈਆ ਹਰ ਇੱਕ ਬੇਰੁਜ਼ਗਾਰ ਨੂੰ ਦੇਣਗੇ, ਪਰ ਉਹ ਐਲਾਨ ਜਿਹੜਾ ਉਹ ਐਲਾਨ ਹੀ ਬਣ ਕੇ ਰਹਿ ਗਿਆ। ਔਰ ਇੱਥੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਵਕਤ ਦੀਆਂ ਸਰਕਾਰਾਂ ਨੂੰ ਇੱਕ ਸਾਵਧਾਨ ਕਰਨਾ ਚਾਹੁੰਦਾ ਹਾਂ ਕਿ ਜੇਕਰ ਘੱਟੋ ਘੱਟ ਉਹ ਅਨਇੰਪਲਾਇਡ ਬੱਚੇ ਬੱਚੀਆਂ ਨੂੰ ਕੋਈ ਕੁਝ ਨਹੀਂ ਦੇ ਸਕਦੇ, ਤੇ ਘੱਟੋ ਘੱਟ ਉਹਨਾਂ ਦੇ ਜਜ਼ਬਾਤਾਂ ਨਾਲ ਵੀ ਖੇਡਣ ਦਾ ਯਤਨ ਨਾ ਕਰਨ। ਇਹਦੇ ਵਿੱਚ ਹੀ ਕੋਸ਼ਿਸ਼ ਤਾਂ ਇਹ ਕਰਨੀ ਚਾਹੀਦੀ ਆ ਕਿ ਸਾਰੇ ਮੁੰਡੇ ਕੁੜੀਆਂ ਜਿਹੜੇ ਆਪਣੀਆਂ ਡਿਗਰੀਆਂ ਦੀਆਂ ਪੰਡਾਂ ਲੈ ਕੇ ਹਰ ਰੋਜ਼ ਸਵੇਰ ਨੂੰ ਆਪਣੇ ਘਰੋਂ ਨੌਕਰੀ ਦੀ ਭਾਲ ਵਿੱਚ ਨਿਕਲ ਜਾਂਦੇ ਆ, ਉਹਨਾਂ ਸਾਰਿਆਂ ਨੂੰ ਟਰਨ ਬਾਈ ਟਰਨ ਕਰਕੇ ਰੁਜ਼ਗਾਰ ਦੇ ਸਾਧਨ ਉਹਨਾਂ ਲਈ ਪੈਦਾ ਕੀਤੇ ਜਾਣ, ਔਰ ਜਿੰਨੀਆਂ ਵੀ ਪੋਸਟਾਂ ਹੁਣ ਅੱਗੇ ਵਾਸਤੇ ਪੰਜਾਬ ਦੇ ਵੱਖ-ਵੱਖ ਵਿਭਾਗਾਂ ਵਿੱਚ ਨਿਕਲਣੀਆਂ ਆ, ਉਹਨਾਂ ਦੇ ਉੱਪਰ ਕੇਵਲ ਤੇ ਕੇਵਲ ਪੰਜਾਬ ਦੇ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਹੀ ਲਾਇਆ ਜਾਵੇ, ਨਾ ਕਿ ਬਾਹਰੋਂ ਬੰਦੇ ਸੱਦ ਕੇ ਉਹਨਾਂ ਦੇ ਰੁਜ਼ਗਾਰ ਦੇ ਰਸਤੇ ਵਿੱਚ ਇੱਕ ਰੋੜਾ ਅਟਕਾਇਆ ਜਾਵੇ। Thank you very much.